ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਪੀਲੀ ਮੂੰਗੀ ਦੇ ਪਕੌੜੇ, ਬਹੁਤ ਆਪਾਂ ਟੇਸਟੀ ਬਣਾਵਾਂਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਕੌੜੇ ਬਣਾਉਣ ਵਾਸਤੇ ਤੇ ਆਪਾਂ ਪੀਲੀ ਮੂੰਗੀ ਲੈਤੀ ਆ। ਇਹਨੂੰ ਇੱਕ ਘੰਟਾ ਪਹਿਲਾਂ ਭਿਉਂ ਕੇ ਰੱਖਤਾ ਸੀਗਾ ਤੇ ਨਰਮ ਹੋ ਗਈ ਆ। ਤੇ ਹੁਣ ਆਪਾਂ ਸਾਰਾ ਇਹਦਾ ਪਾਣੀ ਨਿਚੋੜ ਕੇ ਤੇ ਹੁਣ ਆਪਾਂ ਇਹ ਮੂੰਗੀ ਦੀ ਦਾਲ ਨੂੰ ਪੀਸ ਲਾਂਗੇ ਤੇ ਥੋੜਾ ਜਿਹਾ ਆਪਾਂ ਦੋ ਕੁ ਚਮਚ ਆਪਾਂ ਪਾਣੀ ਦੇ ਪਾ ਲਾਂਗੇ। ਹਾਂਜੀ, ਮੂੰਗ ਦਾਲ ਨੂੰ ਆਪਾਂ ਪੀਸ ਲਿਆ ਗਾ ਤੇ ਇਹਨੂੰ ਦੋ ਵਾਰੀ ਕਰਕੇ ਆਪਾਂ ਪੀਸਿਆ, ਕਿਉਂਕਿ ਜਿਹੜਾ ਜੱਗ ਸੀ ਨਾ ਛੋਟਾ ਸੀਗਾ। ਹੁਣ ਆਪਾਂ ਇਹ ਬਰਤਨ ਦੇ ਵਿੱਚ ਕੱਢ ਲਾਂਗੇ ਸਾਰੇ ਪੇਸਟ ਨੂੰ। ਸਾਰਾ ਪੇਸਟ ਆਪਾਂ ਹੁਣ ਬਾਹਰ ਕੱਢ ਲਿਆ ਗਾ ਜੱਗ ਦੇ ਵਿੱਚੋਂ ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਨਾ ਫੈਂਟ ਲਾਂਗੇ। ਦੋ ਕੁ ਚਮਚ ਆਪਾਂ ਪਾਣੀ ਦੇ ਪਾ ਦਾਂਗੇ, ਸਿਰਫ ਦੋ ਕੁ ਚਮਚ ਪਾਵਾਂਗੇ ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਜ਼ਿਆਦਾ ਨਹੀਂ ਪਾਉਣਾ, ਨਹੀਂ ਤਾਂ ਨਾ ਇਹ ਪਤਲਾ ਘੋਲ ਬਣ ਜੂਗਾ ਫਿਰ। ਹੁਣ ਮਸਾਲੇ ਐਡ ਕਰਾਂਗੇ ਆਪਾਂ। ਨਮਕ ਪਾ ਦਾਂਗੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲੇ ਦਾ, ਇੱਕ ਚਮਚ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ। ਇਹਦੀ ਥਾਂ ਤੇ ਤੁਸੀਂ ਪਾਊਡਰ ਵੀ ਪਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਕਰ ਲਈ ਆਪਾਂ ਮੂੰਗ ਦਾਲ ਦੇ ਵਿੱਚ ਹੁਣ ਮਿਕਸ ਕਰਤੇ ਤੇ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਪਕੌੜੇ ਬਣਾਉਣ ਵਾਸਤੇ ਤੇ ਆਪਾਂ ਪੰਜ ਛੇ ਲੈਤੇ ਆ ਪਿਆਜ਼। ਪਿਆਜ਼ ਥੋੜ੍ਹੇ ਨਾ ਹੀ ਜ਼ਿਆਦਾ ਵੱਡੇ ਤੇ ਨਾ ਹੀ ਜ਼ਿਆਦਾ ਛੋਟੇ, ਤੇ ਇਹਨਾਂ ਨੂੰ ਛਿੱਲ ਕੇ ਤੇ ਪਾਣੀ ਦੇ ਨਾਲ ਧੋ ਲਿਆ ਗਾ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਕਰਾਂਗੇ। ਕੱਟ ਆਪਾਂ ਇਸ ਤਰ੍ਹਾਂ ਕਰਨੇ ਆ ਗੋਲ। ਜੀ, ਸਾਰੇ ਪਿਆਜ਼ ਆਪਾਂ ਗੋਲ ਕੱਟ ਲਿਆ। ਜੀ, ਹੁਣ ਆਪਾਂ ਮੂੰਗ ਦਾਲ ਦੇ ਬਣਾਵਾਂਗੇ ਪਕੌੜੇ। ਤੇ ਹੁਣ ਆਪਾਂ ਇੱਕ ਪਿਆਜ਼ ਚੱਕ ਲਾਂਗੇ ਤੇ ਮੂੰਗ ਦਾਲ ਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਭਿਉਂ ਦਾਂਗੇ। ਤੇ ਇੱਧਰ ਆਪਾਂ ਗੈਸ ਤੇ ਰੱਖਤਾ ਹੈਗਾ ਤੇਲ ਗਰਮ ਹੋਣ ਵਾਸਤੇ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਪਿਆਜ਼ ਨੂੰ ਪਾ ਦਾਂਗੇ। ਬਹੁਤ ਵਧੀਆ ਜਿਹੜੇ ਪਕੌੜੇ ਟੇਸਟੀ ਬਣਦੇ ਆ ਮੂੰਗ ਦਾਲ ਦੇ, ਤੁਸੀਂ ਵੀ ਘਰ ਵਿੱਚ ਬਣਾ ਕੇ ਦੇਖਿਓ, ਚਾਹ ਦੇ ਨਾਲ ਖਾਇਓ, ਬਹੁਤ ਟੇਸਟੀ ਲੱਗਦੇ ਆ। ਬਰਸਾਤ ਦੇ ਟਾਈਮ ਤੇ ਤਾਂ ਬਹੁਤ ਵਧੀਆ ਜਿਹੜੇ ਪਕੌੜੇ ਲੱਗਦੇ ਆ। ਮੀਡੀਅਮ ਜਿਹੀ ਅੱਗ ਤੇ ਜਿਹੜੇ ਆਪਾਂ ਪਕੌੜਿਆਂ ਨੂੰ ਹੁਣ ਪਕਾਵਾਂਗੇ, ਜ਼ਿਆਦਾ ਤੇਜ਼ ਅੱਗ ਤੇ ਨਹੀਂ ਪਕਾਉਂਦੇਗੇ, ਨਹੀਂ ਤਾਂ ਫਿਰ ਇੱਕਦਮ ਹੀ ਪੱਕ ਜਾਂਦੇ ਹੈਗੇ ਤੇ ਵਿੱਚੋਂ ਫਿਰ ਕੱਚੇ ਜਿਹੇ ਰਹਿ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜਿਹੜੇ ਆਪਣੇ ਪਕੌੜੇ ਬਣੀ ਜਾਂਦੇ ਆ। ਮੂੰਗ ਦਾਲ ਦੇ ਪਕੌੜੇ ਤਾਂ ਬਹੁਤ ਹੀ ਟੇਸਟੀ ਬਣਦੇ ਆ। ਹਾਂਜੀ, ਪਕੌੜੇ ਫਰਾਈ ਹੋ ਗਏ ਆ ਤੇ ਹੁਣ ਆਪਾਂ ਤੇਲ ਚੋਂ ਕੱਢ ਲੈਂਦੇ ਆ। ਚੰਗੀ ਤਰ੍ਹਾਂ ਆਪਾਂ ਤੇਲ ਇਹਨਾਂ ਦਾ ਨਿਚੋੜ ਦਾਂਗੇ। ਪਕੌੜਿਆਂ ਦਾ ਦੂਸਰਾ ਪੂਰਾ ਆਪਾਂ ਕੱਢ ਲਾਂਗੇ।
ਇਹ ਦੂਸਰਾ ਪੂਰ ਵੀ ਆਪਾਂ ਹੁਣ ਫਰਾਈ ਕਰ ਲਿਆ ਗਾ ਤੇ ਹੁਣ ਕੱਢ ਕੇ ਤੇਲ 'ਚੋਂ ਆਪਾਂ ਰੱਖਤਾ ਹੈਗਾ। ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜਤਾ ਉਸੇ ਤਰ੍ਹਾਂ ਹੀ, ਤੇ ਸਾਰੇ ਪਕੌੜੇ ਇਸੇ ਤਰ੍ਹਾਂ ਹੀ ਆਪਾਂ ਬਣਾ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰੇ ਪਕੌੜੇ ਆਪਾਂ ਬਣਾ ਲਏ ਤੇ ਸਿਰਫ ਆਪਣਾ ਬਸ ਆ ਲਾਸਟ ਪੂਰ ਰਹਿ ਗਏ ਸੀ, ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਿਆ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜਿਹੜੇ ਇਹ ਪਕੌੜੇ ਬਣੇ ਆ, ਪੀਲੀ ਮੂੰਗੀ ਦੇ ਪਕੌੜੇ ਪਿਆਜ਼ ਦੇ ਨਾਲ। ਪਕੌੜੇ ਤਾਂ ਮੈਂ ਅੱਗੇ ਵੀ ਇਹ ਮੂੰਗ ਦਾਲ ਦੇ ਪਾਏ ਆ, ਪਰ ਆਪਾਂ ਜਿਹੜੇ ਇਹ ਹੁਣ ਪਾਏ ਆ, ਇਹ ਨਵੇਂ ਤਰੀਕੇ ਨਾਲ ਪਕੌੜੇ ਬਣਾਏ ਹੈਗੇ। ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੇ ਹੈਗੇ ਆ, ਕੁਰਕੁਰੇ ਤੇ ਕਰਾਰੇ। ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਤੇ ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.